ਦੁਨੀਆ ਭਰ ਦੇ ਵਿੱਚ ਵਸਦੇ ਮੇਰੇ ਮੁਲਕ ਦੇ ਤਮਾਮ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੈਂ ਖੜਾ ਇੱਕ ਦੁਨੀਆ ਤੋਂ ਬਹੁਤ ਹੀ ਅਲੱਗ ਤਰ੍ਹਾਂ ਦੇ ਕੰਟਰੀ ਦੇ ਵਿੱਚ, ਜਿਹਦੀ ਆਬਾਦੀ ਸਿਰਫ 2 ਮਿਲੀਅਨ ਆ ਤੇ ਇੱਥੇ ਹਰ ਸਾਲ 6 ਮਿਲੀਅਨ ਦੇ ਲਗਭਗ ਟੂਰਿਸਟ ਘੁੰਮਣ ਲਈ ਆਉਂਦਾ। ਗੁਰਬਾਣੀ ਦੇ ਵਿੱਚ ਲਿਖਿਆ ਪਵਨ ਗੁਰੂ ਪਾਣੀ ਪਿਤਾ, ਪਰ ਇਹ ਲਿਖਿਆ ਪੰਜਾਬ ਦੇ ਵਿੱਚ ਗਿਆ। ਇਹਨਾਂ ਨੇ ਪਾਣੀ ਨੂੰ ਵੀ ਸਾਂਭ ਕੇ ਰੱਖਿਆ ਤੇ ਪਵਨ ਨੂੰ ਵੀ ਸਾਂਭ ਕੇ ਰੱਖਿਆ ਆ। ਜੀ ਹਾਂ, ਮੈਂ ਅੱਜ ਖੜਾ ਆ slovenia ਦੇ ਵਿੱਚ, ਜੋ ਯੂਰਪੀਅਨ ਯੂਨੀਅਨ ਦਾ ਮੈਂਬਰ ਆ ਤੇ ਨਾਟੋ ਦਾ ਵੀ ਮੈਂਬਰ ਆ। ਪਿੱਛੇ ਮੇਰੇ ਤੁਸੀਂ ਦੇਖ ਸਕਦੇ ਹੋ ਲੇਕ ਬਲੈਡ, ਜਿਹੜੀ ਲਗਭਗ 2 ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲੀ ਹੋਈ ਹੈ।
ਅਗਰ ਆਪਾਂ ਇਸ ਦੇ ਪੁਰਾਣੇ ਇਤਿਹਾਸ 'ਤੇ ਜਾਈਏ ਤਾਂ ਇਹਦੇ ਇਤਿਹਾਸ ਦੇ ਵਿੱਚ ਜਿਹੜੇ ਵੇਰਵੇ ਉਹ 5ਵੀਂ ਅਤੇ 7ਵੀਂ ਸਦੀ ਤੋਂ ਮਿਲਦੇ ਨੇ। ਇਹ ਜਿਹੜਾ ਕੰਟਰੀ ਆ 1991 ਦੇ ਵਿੱਚ ਪੁਰਾਣੇ ਯੂਗੋਸਲਾਵੀਆ ਤੋਂ ਆਜ਼ਾਦ ਹੋਇਆ। ਇੱਥੋਂ ਦਾ ਜਿਹੜਾ ਮੇਨ ਕਿੱਤਾ ਆ ਉਹ ਟੂਰਿਜ਼ਮ ਹੀ ਹੈ। ਜ਼ਿਆਦਾ ਲੋਕ ਇੱਥੇ ਟੂਰਿਜ਼ਮ ਤੋਂ ਹੀ ਕਮਾਈ ਕਰ ਰਹੇ ਨੇ।
ਇਸ ਗੱਲ ਨੂੰ ਇਹ ਵੀ ਜਾਣਦੇ ਨੇ ਕਿ ਜਿਹੜਾ ਪਾਣੀ ਆ ਉਹ ਸਾਡਾ ਜੀਵਨ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਪਾਣੀ ਦੀ ਝੀਲ ਆ, ਕੋਈ ਗੰਦਗੀ ਨਹੀਂ। ਤੁਸੀਂ ਉਹ ਸਾਹਮਣੇ ਦੇਖੋ, ਮੈਂ ਤੁਹਾਨੂੰ ਇਹਨਾਂ ਨੇ ਵਿਚਕਾਰ ਚਰਚ ਬਣਾਇਆ ਹੋਇਆ ਵਿੱਚ ਬਿਲਕੁਲ ਪਾਣੀ ਦੇ। ਲੋਕ ਬਹੁਤ ਵਧੀਆ ਤਰੀਕੇ ਨਾਲ ਆਪਣੀਆਂ ਛੁੱਟੀਆਂ ਇੰਜੋਏ ਕਰਦੇ ਨੇ ਤੇ ਅਗਰ ਤੁਸੀਂ ਵੀ ਕੁਛ ਦਿਨਾਂ ਦਾ ਆਨੰਦ ਮਾਣਨਾ ਚਾਹੁੰਦੇ ਹੋ ਤਾਂ ਇਹ ਬਹੁਤ ਵਧੀਆ ਜਗ੍ਹਾ ਮੇਰੇ ਹਿਸਾਬ ਨਾਲ। ਸ਼ਹਿਰ ਦੇ ਭੀੜ ਭੜੱਕੇ ਸ਼ੋਰ ਸ਼ਰਾਬੇ ਤੋਂ ਅਗਰ ਮਨ ਦੀ ਸ਼ਾਂਤੀ ਪਾਉਣਾ ਚਾਹੁੰਦੇ ਹੋ, ਮੇਰੇ ਅਕੋਰਡਿੰਗਲੀ ਇਹ ਬੈਸਟ ਜਗ੍ਹਾ ਤੁਹਾਡੇ ਲਈ ਹੋ ਸਕਦੀ ਹੈ। ਇਹ ਹੈ ਜੀ ਇੱਥੋਂ ਦਾ ਮੇਨ ਬੀਚ। ਤੁਸੀਂ 5 ਯੂਰੋ ਦੇ ਕੇ ਇੱਥੇ ਬੀਚ ਦੇ ਉੱਪਰ ਆਪਣੀ ਜਗ੍ਹਾ ਲੈ ਸਕਦੇ ਹੋ ਤੇ ਇੰਜੋਏ ਕਰ ਸਕਦੇ ਹੋ। ਇਹ ਲੇਕ ਆ ਜਿਹੜੀ ਕੋਈ ਜ਼ਿਆਦਾ ਡੂੰਘੀ ਨਹੀਂ ਹੈ। ਅਗਰ ਤੁਸੀਂ ਥੋੜ੍ਹਾ ਬਹੁਤਾ ਵੀ ਤੈਰਨਾ ਜਾਣਦੇ ਹੋ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਤੁਸੀਂ ਵਧੀਆ ਸਾਫ਼ ਪਾਣੀ ਦੇ ਵਿੱਚ ਨਹਾ ਸਕਦੇ ਹੋ। ਇਹ ਬੀਚ ਦੇ ਕੰਢੇ ਤੇ ਬਣਿਆ ਹੋਇਆ ਰੈਸਟੋਰੈਂਟ ਆ, ਇੱਥੇ ਤੁਸੀਂ ਆਰਾਮ ਨਾਲ ਬੈਠ ਕੇ ਆਪਣਾ ਮੀਲ ਇੰਜੋਏ ਕਰ ਸਕਦੇ ਹੋ।
ਹੁਣ ਆਪਾਂ ਆ ਗਏ ਹਾਂ ਜੀ ਬਲੈਡ ਸਿਟੀ ਦੇ ਵਿੱਚ। ਤੁਸੀਂ ਸ਼ਹਿਰ ਦਾ ਨਜ਼ਾਰਾ ਦੇਖ ਸਕਦੇ ਹੋ। ਇਹ ਲੋਕਾਂ ਦੀ ਇੱਕ ਖਾਸੀਅਤ ਹੈ, ਇਹਨਾਂ ਨੇ ਜ਼ਿਆਦਾ ਮਲਟੀਨੈਸ਼ਨਲ ਕੰਪਨੀਆਂ ਨਹੀਂ ਆਉਣ ਦਿੱਤੀਆਂ ਤੇ ਜ਼ਿਆਦਾ ਬਾਹਰਲੇ ਬੰਦਿਆਂ ਨੂੰ ਵੀ ਨਹੀਂ ਆਉਣ ਦਿੰਦੇ, ਕਿਉਂਕਿ ਇਹਨਾਂ ਦੀ ਆਪਦੀ ਜੌਬ 'ਤੇ ਅਸਰ ਪਵੇਗਾ। ਤੇ ਇੱਥੇ ਦੀ ਜਿਹੜੀ ਟੋਟਲ ਕੰਟਰੀ ਦੀ ਆਬਾਦੀ ਆ ਉਹ ਸਿਰਫ 2 ਮਿਲੀਅਨ ਆ, ਜਿਹੜੀ ਕਿ ਪੰਜਾਬ ਤੋਂ ਵੀ ਬਹੁਤ ਜ਼ਿਆਦਾ ਘੱਟ ਆ। ਇੱਥੋਂ ਦੇ ਲੋਕਾਂ ਨੂੰ ਹਾਰਸ ਰਾਈਡਿੰਗ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਆ। ਹਰ ਪਿੰਡ ਦੇ ਵਿੱਚ ਤੁਹਾਨੂੰ ਇੱਦਾਂ ਦੇ ਹਾਰਸ ਰਾਈਡਿੰਗ ਦੇ ਟ੍ਰੇਨਿੰਗ ਸੈਂਟਰ ਬਣੇ ਮਿਲਣਗੇ ਤੇ ਲੋਕ ਖੂਬ ਇੰਜੋਏ ਕਰਦੇ ਨੇ।
ਇਹ ਸ਼ਹਿਰ ਨੂੰ ਜੀ ਫੁੱਲਾਂ ਦਾ ਸ਼ਹਿਰ ਵੀ ਕਿਹਾ ਜਾਂਦਾ। ਤੁਸੀਂ ਦੇਖ ਸਕਦੇ ਹੋ ਜਿੱਦਾਂ ਇਹਨਾਂ ਦੇ ਘਰਾਂ 'ਚ ਕੰਪੀਟੀਸ਼ਨ ਹੋਇਆ ਹੋਵੇ। ਫੁੱਲਾਂ ਨੂੰ ਇਹ ਬਹੁਤ ਜ਼ਿਆਦਾ ਪ੍ਰੈਫਰੈਂਸ ਦਿੰਦੇ ਨੇ ਤੇ ਸਫਾਈ ਦਾ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਖਿਆਲ ਰੱਖਿਆ ਜਾਂਦਾ। ਇਹ ਆ ਜੀ ਇੱਥੋਂ ਦਾ ਬੱਸ ਸਟੇਸ਼ਨ ਤੇ ਇਹ ਬੀਬੀ ਕੰਡਕਟਰ ਆ ਇੱਥੋਂ ਦੀ, ਦੇਖ ਸਕਦੇ ਹੋ ਟਿਕਟਾਂ ਕੱਟਦੀ ਆ। ਤੇ ਛੋਟਾ ਜਿਹਾ ਬੱਸ ਸਟੇਸ਼ਨ ਆ ਸਿਟੀ ਦਾ। ਬਾਕੀ ਤੁਸੀਂ ਆਲੇ ਦੁਆਲੇ ਇਹਨਾਂ ਦਾ ਇੱਥੋਂ ਦਾ ਰਹਿਣ ਸਹਿਣ, ਘਰ-ਬਾਰ, ਗਲੀਆਂ ਮੁਹੱਲੇ ਦੇਖ ਸਕਦੇ ਹੋ। ਐਦਾਂ ਦੀ ਹਰ ਘਰ ਦੇ ਮੂਹਰੇ ਇਹਨਾਂ ਨੇ ਪਾਰਕਿੰਗ ਬਣਾਈ ਹੋਈ ਆ।
ਥੋੜ੍ਹਾ ਜਿਹਾ ਮੈਂ ਤੁਹਾਨੂੰ ਸ਼ਹਿਰ ਘੁੰਮ ਕੇ ਦਿਖਾ ਦਿੰਦਾ ਆ ਕਿੱਦਾਂ ਦਾ ਲੱਗਦਾ ਆ। ਇੰਡੀਆ ਦੇ ATM ਸਾਰੇ ਇੱਥੇ ਵਰਕ ਕਰਦੇ ਨੇ ਜੀ। ਬੈਸਟ ATM ਆ ਉਹ ਤੁਸੀਂ ਲੈ ਸਕਦੇ ਹੋ HDFC bank ਦਾ। ਉਸ ਤੋਂ ਬਾਅਦ PNB bank ਦਾ ATM ਲੈ ਸਕਦੇ ਹੋ, ਉਹਦੇ ਚਾਰਜਿਸ ਘੱਟ ਪੈਂਦੇ ਨੇ HDFC ਨਾਲ। HDFC ਦੀ ਜਿਹੜੀ ਸਰਵਿਸ ਆ ਉਹ ਯੂਨੀਵਰਸਲ ਆ ਕਹਿ ਸਕਦੇ ਹਾਂ, ਹਰ ATM ਦੇ ਉੱਪਰ ਵਰਕ ਕਰ ਜਾਂਦਾ। ਅਤੇ ਜਿਹੜਾ PNB ਦਾ ATM ਆ ਉਹ ਕਈ ਜਗ੍ਹਾ ਨਹੀਂ ਵੀ ਵਰਕ ਕਰਦਾ। ਇਹ ਇੱਥੇ ਆ ਬੀਅਰ ਸ਼ਾਪ ਆ, ਰੈਸਟੋਰੈਂਟ ਬਣੇ ਹੋਏ ਨੇ ਛੋਟੇ ਛੋਟੇ। ਆ ਇੱਥੋਂ ਦੀ ਪੱਬ ਆ ਗਈ ਆ, 1903 ਦੀ ਬਣੀ ਹੋਈ ਆ। ਐਜ਼ it is ਦੇਖੋ, ਇਹਨਾਂ ਨੇ ਪੁਰਾਣਾ ਘਰ 1903 ਦਾ ਕਿੰਨਾ ਵਧੀਆ ਸਾਂਭ ਕੇ ਰੱਖਿਆ ਹੋਇਆ, ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ। ਇੱਕ ਗੱਲ ਹੋਰ, ਇਹਨੂੰ ਦੂਜਾ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਆ। ਜਿਹੜੀ ਘਰਾਂ ਦੀ ਇਹਨਾਂ ਦੀ ਬਣਤਰ ਆ, ਸ਼ੇਪ ਆ, ਉਹ ਬਿਲਕੁਲ ਸਵਿਟਜ਼ਰਲੈਂਡ ਦੇ ਘਰਾਂ ਵਰਗੀ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ।
ਇੱਥੇ ਜਿਹੜੀ ਖੇਤੀ ਆ ਉਹ 12 ਮਹੀਨੇ 30 ਦਿਨ ਨਹੀਂ ਹੁੰਦੀ, 3 ਤੋਂ 4 ਮਹੀਨੇ ਹੀ ਹੁੰਦੀ ਆ। ਫਿਰ ਇੱਥੇ ਜਿਹੜੀ ਆ ਸਰਦੀਆਂ ਹੋ ਜਾਂਦੀਆਂ ਨੇ, ਤਾਂ ਕਰਕੇ ਜ਼ਿਆਦਾ ਫਸਲ ਨਹੀਂ ਹੁੰਦੀ। ਪੰਜਾਬ ਦੀ ਧਰਤੀ ਵਾਂਗ ਨਹੀਂ ਹੈ ਕਿ ਤੁਸੀਂ 12 ਮਹੀਨੇ 30 ਦਿਨ ਉੱਥੇ ਫੂਡ ਉਗਾ ਸਕਦੇ ਹੋ, ਇੱਦਾਂ ਇੱਥੇ ਨਹੀਂ ਆ।
ਇੱਥੋਂ ਦੀਆਂ ਬੱਸਾਂ ਦੀ ਖਾਸੀਅਤ ਇਹ ਆ ਕਿ ਤੁਹਾਨੂੰ ਕੋਈ ਕਾਰਡ ਬਾਏ ਕਰਨ ਦੀ ਲੋੜ ਨਹੀਂ, ਮੈਟਰੋ ਜਾਂ ਬੱਸ ਕਾਰਡ ਜਿਹਨੂੰ ਆਪਾਂ ਬੋਲਦੇ ਹਾਂ। ਤੁਸੀਂ ਸਿਰਫ ਆਪਣਾ ਕਾਰਡ ਦਾ ਵਾਈਫਾਈ ਔਨ ਰੱਖੋ ਅਤੇ ਇੱਥੇ ਪੰਚ ਕਰੋ। €1.30 ਮਿਨੀਮਮ ਟਿਕਟ ਦੀ ਪ੍ਰਾਈਸ ਆ। ਤੁਸੀਂ ਦੇਖ ਸਕਦੇ ਹੋ ਪੂਰੇ ਲਜੁਬਲਜਾਨਾ ਦੇ ਵਿੱਚ ਅਗਰ ਤੁਸੀਂ ਘੁੰਮਣਾ ਚਾਹੁੰਦੇ ਹੋ ਤਾਂ। ਇਹ ਲਜੁਬਲਜਾਨਾ ਦਾ ਸਸਤਾ ਮਾਲ ਹੈ। ਇੱਥੇ ਤੁਸੀਂ ਬਾਕੀ ਯੂਰਪ ਦੇ ਕੰਪੈਰੀਜ਼ਨ ਸਸਤੇ ਕੱਪੜੇ ਖਰੀਦ ਸਕਦੇ ਹੋ। ਸੁਪਰਨੋਵਾ ਇਹਦਾ ਨਾਮ ਆ। ਆਜੋ ਤੁਹਾਨੂੰ ਹੁਣ ਦਿਖਾਉਂਦੇ ਆ ਅੰਦਰ ਦਾ ਨਜ਼ਾਰਾ। ਇੱਥੋਂ ਮੈਂ ਇੱਕ ਕੱਪੜਾ ਖਰੀਦਿਆ ਸੀ ਅਤੇ ਇਹਨਾਂ ਦੀ ਜਿਹੜੀ ਰਿਟਰਨ ਪਾਲਿਸੀ ਆ, ਉਹ ਤੁਸੀਂ ਅਗਰ ਤੁਹਾਨੂੰ ਨਹੀਂ ਪਸੰਦ ਆਉਂਦਾ ਤਾਂ ਤੁਸੀਂ ਕੱਪੜਾ ਵਾਪਸ ਕਰ ਸਕਦੇ ਹੋ। ਮੈਂ ਤੁਹਾਨੂੰ ਆ ਮੈਡਮ ਦੇ ਵਿਚਾਰ ਵੀ ਸੁਣਾ ਦੇਣਾ। Hello ma'am, how are you?
I'm good.
What is your return policy?
You can exchange it for other item if you come with the receipt in 30 days.
Within 30 days. ਦੇਖੋ, 30 ਦਿਨਾਂ ਦਾ ਸਮਾਂ ਦਿੰਦੇ ਨੇ, ਤੁਸੀਂ 30 ਦਿਨਾਂ ਦੇ ਵਿੱਚ ਕੋਈ ਵੀ ਕੱਪੜਾ ਇੱਥੋਂ ਵਾਪਸ ਕਰ ਸਕਦੇ ਹੋ। ਅਤੇ ਆਪਣੇ ਕੀ ਹੁੰਦਾ ਆ, ਪਹਿਲਾਂ ਤਾਂ ਛੇਤੀ ਛੇਤੀ ਪੈਰ ਹੀ ਨਹੀਂ ਲੱਗਣ ਦਿੰਦੇ, ਕਹਿਣਗੇ 2 ਵਜੇ ਤੋਂ ਬਾਅਦ ਆਈ, ਸਵੇਰੇ ਸਵੇਰੇ ਅਸੀਂ ਆਪਣੀ ਗਾਹਕੀ ਨਹੀਂ ਖਰਾਬ ਕਰਨੀ। ਅਤੇ ਆਪਣੇ ਕੈਸ਼ ਨਹੀਂ ਦਿੰਦੇ, ਤੁਸੀਂ ਆਪਣਾ ਇੱਥੇ ਕੱਪੜਾ ਦੇ ਕੇ ਕੈਸ਼ ਵੀ ਵਾਪਸ ਲੈ ਸਕਦੇ ਹੋ। ਜਿਹੜੇ ਵਹਿਮ ਭਰਮ ਨੇ ਉਹ ਇਕੱਲੇ ਪੰਜਾਬ 'ਚ ਹੀ ਨਹੀਂ ਕੀਤੇ ਜਾਂਦੇ, ਯੂਰਪ ਦੇ ਵਿੱਚ ਵੀ ਬੜੇ ਨੇ। ਆਹ slovenia ਦੀ ਕੈਪੀਟਲ ਸਿਟੀ ਲੁਬਲਿਆਨਾ ਦੇ ਵਿੱਚ ਲਵ ਲੌਕ ਬ੍ਰਿਜ ਦੇ ਨਾਂ ਨਾਲ ਜਾਣਿਆ ਜਾਂਦਾ। ਇੱਥੇ ਦੇਸੀ ਭਾਸ਼ਾ 'ਚ ਕਹੀਏ ਤਾਂ ਮਨਚਾਹਾ ਪਿਆਰ ਪਾਉਣ ਦੇ ਲਈ ਜਿੰਦੇ ਲਾਏ ਜਾਂਦੇ ਨੇ ਅਤੇ।
ਇਹ ਮੰਨਤ ਕੀਤੀ ਜਾਂਦੀ ਹੈ ਕਿ ਪਿਆਰ ਜਿੰਦਿਆਂ ਵਾਂਗੂ ਅੜਿਆ ਰਹੇ। ਅਗਰ ਤੁਸੀਂ ਵੀ ਆਪਣਾ ਮਨਚਾਹਾ ਪਿਆਰ ਪਾਉਣਾ ਚਾਹੁੰਦੇ ਹੋ ਤਾਂ ਵੀਜ਼ਾ ਲੈ ਕੇ, ਟਿਕਟ ਲੈ ਕੇ slovenia ਪਹੁੰਚੋ ਤਾਂ ਕਿ ਤੁਹਾਨੂੰ ਵੀ ਆਪਣਾ ਮਨਚਾਹਾ ਪਿਆਰ ਮਿਲ ਸਕੇ। ਇੱਥੇ ਜਿਹੜੀ ਐਵਰੇਜ ਕਾਮਿਆਂ ਦੀ ਸੈਲਰੀ ਆ, ਉਹ 1200 ਯੂਰੋ ਤੋਂ ਸਟਾਰਟ ਹੋ ਜਾਂਦੀ ਆ। ਟੂਰਿਜ਼ਮ ਤੋਂ ਬਾਅਦ ਇਹਨਾਂ ਦਾ ਦੂਜਾ ਵੱਡਾ ਜਿਹੜਾ ਕਿੱਤਾ ਆ, ਉਹ ਮੈਨੂਫੈਕਚਰਿੰਗ ਦਾ। ਸਪੇਅਰ ਪਾਰਟ ਕਾਰਾਂ ਦੇ ਇਹ ਮੈਨੂਫੈਕਚਰ ਕਰਦੇ ਆ ਤੇ ਐਕਸਪੋਰਟ ਕੀਤਾ ਜਾਂਦਾ ਆ। ਅੱਜ ਕੱਲ੍ਹ ਸਕਿੱਲ ਵਰਕ ਦੇ ਵਿੱਚ ਇੰਡੀਆ ਤੋਂ ਬੰਦੇ ਆ ਵੀ ਰਹੇ ਨੇ। 5 ਸਾਲ ਲਈ ਤੁਹਾਨੂੰ ਉਸ ਕੰਪਨੀ ਨਾਲ ਬੌਂਡ ਰਹਿਣਾ ਪੈਂਦਾ ਆ ਜਿਹੜੀ ਕੰਪਨੀ ਦੇ ਥਰੂ ਤੁਹਾਨੂੰ ਵਰਕ ਪਰਮਿਟ ਮਿਲਿਆ ਹੁੰਦਾ। ਉਸ ਤੋਂ ਬਾਅਦ ਤੁਹਾਨੂੰ ਪੱਕੀ ਰੈਜ਼ੀਡੈਂਸੀ ਮਿਲਦੀ ਆ। ਕੁੱਲ ਮਿਲਾ ਕੇ ਰਹਿਣ ਲਈ ਇਹ ਕੰਟਰੀ ਬਹੁਤ ਵਧੀਆ। ਪਾਸਪੋਰਟ ਦੀ ਜਿਹੜੀ ਰੈਂਕਿੰਗ ਆ, ਬਹੁਤ ਪਾਵਰਫੁੱਲ ਆ। 10ਵੇਂ ਨੰਬਰ ਦਾ ਪਾਸਪੋਰਟ ਆ। 186 ਕੰਟਰੀ ਤੁਸੀਂ ਬਿਨਾਂ ਵੀਜ਼ੇ ਤੋਂ ਟਰੈਵਲ ਕਰ ਸਕਦੇ ਹੋ। ਮੇਰੇ ਅਕੋਰਡਿੰਗਲੀ ਕੰਟਰੀ ਬਹੁਤ ਵਧੀਆ ਆ ਰਹਿਣ ਲਈ। ਅਗਰ ਕਿਸੇ ਨੂੰ ਇੱਥੇ ਵਸਣ ਦਾ ਮੌਕਾ ਮਿਲਦਾ ਆ ਤਾਂ ਜ਼ਰੂਰ ਟਰਾਈ ਕਰਨਾ ਚਾਹੀਦਾ ਆ। ਅੱਜ ਦਾ ਜਿਹੜਾ ਬਲੌਗ ਆ, ਉਹ ਇੱਥੇ ਹੀ ਸਮਾਪਤ ਹੁੰਦਾ ਆ। ਫੇਰ ਕਿਸੇ ਨਵੀਂ ਥਾਂ ਮਿਲਾਂਗੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਸ਼ੁਕਰੀਆ ਜੀ।